Rajveer Jawanda ਦਾ ਕੇਸ ਲੜਨ ਵਾਲਾ ਪੁਲਿਸ ਮੁਲਾਜ਼ਮ ਆਇਆ ਮੀਡੀਆ ਦੇ ਸਾਹਮਣੇ, ਕੀਤਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਦੱਸਿਆ ਰਾਜਵੀਰ ਜਵੰਦੇ ਦੀ ਮੌਤ ਦਾ ਰਾਜ ਜਿਸ ਉੱਤੇ ਪਾ ਰੱਖਿਆ ਸੀ ਹੁਣ ਤੱਕ ਪਰਦਾ। ਜੀ ਹਾਂ, ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਬਣੇ ਹੋਏ ਨੇ, ਜਿਨ੍ਹਾਂ ਸਵਾਲਾਂ ਨੂੰ ਹੱਲ ਕਰਨ ਦੇ ਲਈ ਕੁਝ ਲੋਕ ਜਿਹੜੇ ਨੇ ਬਿਲਕੁਲ ਚਾਹ ਰਹੇ ਨੇ। ਸੋ ਆਖਰ ਜੇ ਗੱਲ ਕੀਤੀ ਜਾਵੇ ਤਾਂ ਰਾਜਵੀਰ ਜਵੰਦਾ ਦੇ ਕੇਸ ਲੜਨ ਨੂੰ ਲੈ ਕੇ ਵੀ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਦਾ ਕੇਸ ਲੜਨ ਦੇ ਲਈ ਅਸੀਂ ਤਿਆਰ ਹਾਂ। ਇਸ ਕੇਸ ਦੇ ਵਿੱਚ ਕੁਝ ਕਾਲਾ ਜਿਹੜਾ ਹੈ ਜ਼ਰੂਰ ਦਿਖਾਈ ਦੇ ਰਿਹਾ ਹੈ, ਕਿਉਂਕਿ ਬਹੁਤ ਵੱਡੇ ਸਵਾਲ ਜਿਹੜੇ ਨੇ ਉਹਨਾਂ ਨਾਲ ਦੇ ਸਾਥੀਆਂ ਤੇ ਵੀ ਨੇ ਔਰ ਆਖਰਕਾਰ ਇੰਨੀਆਂ ਮਹਿੰਗੀਆਂ ਚੀਜ਼ਾਂ ਹੋਣ ਦੇ ਬਾਵਜੂਦ ਰਾਜਵੀਰ ਦੇ ਇੰਨੀਆਂ ਸੱਟਾਂ ਲੱਗ ਜਾਣੀਆਂ ਔਰ ਐਂਬੂਲੈਂਸ ਦਾ ਟਾਈਮ ਤੇ ਨਾ ਪਹੁੰਚਣਾ, ਬਹੁਤ ਤਰ੍ਹਾਂ ਦੇ ਜਿਹੜੇ ਵਿਸ਼ੇ ਨੇ ਜਿਨ੍ਹਾਂ ਤੇ ਇਨਕੁਆਇਰੀ ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ। ਰਾਜਵੀਰ ਜਵੰਦਾ ਦੇ ਜਿਹੜੇ ਫੈਨਸ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਕੇਸ ਦੀ ਜਿਹੜੀ ਹੈ ਜ਼ਰੂਰ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਹਾਲਾਂਕਿ ਸੀਬੀਆਈ ਤੋਂ ਜਾਂਚ ਤੱਕ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਰਾਜਵੀਰ ਜਵੰਦਾ ਦਾ ਕੇਸ ਲੜਨ ਵਾਲਾ ਜਿਹੜਾ ਪੁਲਿਸ ਮੁਲਾਜ਼ਮ ਹੈ, ਸੋ ਆਖਰ ਉਹ ਸਭ ਦੇ ਸਾਹਮਣੇ ਆਇਆ। ਉਸਨੇ ਕਿਹਾ ਹੈ ਕਿ ਇਸ ਕੇਸ ਨੂੰ ਖੰਗਾਲਿਆ ਜਾਣਾ ਚਾਹੀਦਾ ਹੈ ਕਿ ਜਿਸ ਦੇ ਪਾਸ ਇਨਵੈਸਟੀਗੇਸ਼ਨ ਗਈ ਸੀ, ਜੋ ਕਿ ਉਸ ਥਾਣੇ ਦੇ ਇੰਚਾਰਜ ਨੇ ਜਿੱਥੇ ਐਕਸੀਡੈਂਟ ਹੋਇਆ ਸੀ, ਆਖਰਕਾਰ ਉਸ ਦੇ ਨੇੜੇ ਜੋ ਕੁਝ ਵਾਪਰਿਆ, ਜੋ ਕੁਝ ਉਹਨਾਂ ਨੂੰ ਦੱਸਿਆ ਗਿਆ, ਉਸ ਦੇ ਮੁਤਾਬਕ ਰਾਜਵੀਰ ਜਵੰਦਾ ਦੇ ਕੇਸ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਤਰੁੱਟੀਆਂ ਨਜ਼ਰ ਆ ਰਹੀਆਂ ਨੇ। ਰਾਜਵੀਰ ਜਵੰਦਾ ਦੇ ਨਾਲ ਜੋ ਕੁਝ ਹੋਇਆ ਉਹ ਇੱਕ ਆਮ ਐਕਸੀਡੈਂਟ ਹੋਇਆ ਨਹੀਂ ਜਾਪਦਾ ਹੈ। ਤੁਹਾਨੂੰ ਦੱਸ ਦਈਏ ਕਿ ਆਖਰ ਉਹਨਾਂ ਨੇ ਸ਼ੱਕ ਜਤਾਇਆ ਕਿ ਉਹਨਾਂ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਇੱਕ ਐਕਸੀਡੈਂਟ ਹੋਣਾ, ਬਾਈਕ ਜਿਹੜੀ ਹੈ ਜ਼ਿਆਦਾਤਰ ਇੰਨੀ ਸਪੀਡ ਤੇ ਨਹੀਂ ਸੀ। ਔਰ ਦੂਸਰੀ ਗੱਲ ਜੇ ਕੀਤੀ ਜਾਵੇ ਤਾਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਣਾ, ਐਕਸੀਡੈਂਟ ਦੇ ਵਿੱਚ ਇੰਨੀਆਂ ਗੰਭੀਰ ਸੱਟਾਂ ਵੱਜ ਜਾਣੀਆਂ, ਉਹ ਵੀ ਸਲੋ ਸਪੀਡ ਤੇ, ਇਹ ਬਹੁਤ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਰਾਜਵੀਰ ਜਵੰਦਾ ਦਾ ਪਰਿਵਾਰ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਗਹਿਰੇ ਸਦਮੇ ਦੇ ਵਿੱਚ ਹੈ। ਫਿਲਹਾਲ ਉਹਨਾਂ ਦੇ ਵੱਲੋਂ ਅਫੀਸ਼ੀਅਲ ਤੌਰ ਤੇ ਕੋਈ ਇਸ ਚੀਜ਼ ਦੀ ਮੰਗ ਨਹੀਂ ਕੀਤੀ ਗਈ, ਨਾ ਹੀ ਕੋਈ ਮੀਡੀਆ ਦੇ ਵਿੱਚ ਇਸ ਚੀਜ਼ ਦੀ ਸਟੇਟਮੈਂਟ ਦਿੱਤੀ ਗਈ ਹੈ। ਕੁਝ ਲੋਕਾਂ ਦਾ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਹੁਣ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ, ਹੁਣ ਇਸ ਮਾਮਲੇ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ। ਕੁਝ ਲੋਕਾਂ ਨੇ ਵੀ ਕਿਹਾ ਹੈ ਕਿ ਹੋਣ ਨੂੰ ਬਹੁਤ ਕੁਝ ਹੋ ਸਕਦਾ ਹੈ ਜੇਕਰ ਇਸ ਚੀਜ਼ ਨੂੰ ਜਾਏ, ਇਸ ਕੇਸ ਨੂੰ ਖੰਗਾਲਿਆ ਜਾਏ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੇ ਪਰਿਵਾਰਕ ਮੈਂਬਰ ਜਿੱਥੇ ਗਹਿਰੇ ਸਦਮੇ ਦੇ ਵਿੱਚ ਨੇ, ਪਰਿਵਾਰਕ ਮੈਂਬਰ ਔਰ ਉਹਨਾਂ ਦੇ ਛੋਟੇ-ਛੋਟੇ ਬੱਚੇ ਬਹੁਤ ਵੱਡੇ ਦੁੱਖ ਦੇ ਵਿੱਚੋਂ ਗੁਜ਼ਰ ਰਹੇ ਨੇ। ਰਾਜਵੀਰ ਦੇ ਰਿਸ਼ਤੇਦਾਰ ਜਿਹੜੇ ਨੇ ਉਹ ਵੀ ਬਹੁਤ ਵੱਡੇ ਗਹਿਰੇ ਸਦਮੇ ਦੇ ਵਿੱਚ ਨੇ। ਸਭ ਤੋਂ ਵੱਧ ਉਹਨਾਂ ਦੇ ਪਿੰਡ ਵਾਲੇ ਤੇ ਰਾਜਵੀਰ ਨੂੰ ਚਾਹਣ ਵਾਲੇ ਬਹੁਤ ਜ਼ਿਆਦਾ ਗਹਿਰੇ ਸਦਮੇ ਦੇ ਵਿੱਚ ਨੇ, ਕਿਉਂਕਿ ਰਾਜਵੀਰ ਨੂੰ ਪਿਆਰ ਕਰਨ ਵਾਲੇ ਲੋਕ ਬਹੁਤ ਜ਼ਿਆਦਾ ਸੀ, ਕਿਉਂਕਿ ਰਾਜਵੀਰ ਹਮੇਸ਼ਾ ਸਾਰਿਆਂ ਨੂੰ ਹਸਮੁਖ ਚਿਹਰੇ ਦੇ ਨਾਲ ਮਿਲਦਾ ਸੀ। ਕਦੇ ਵੀ ਕਿਸੇ ਦੇ ਨਾਲ ਕੰਟਰੋਵਰਸੀ ਜਾਂ ਕੋਈ ਸੋਸ਼ਲ ਮੀਡੀਆ ਤੇ ਜਿਹੜੀ ਹੈ ਉਸਨੇ ਬਿਲਕੁਲ ਵੀ ਕੋਈ ਐਸੀ ਜੰਗ ਜਿਹੜੀ ਹੈ ਬਿਲਕੁਲ ਵੀ ਨਹੀਂ ਛੇੜੀ ਸੀ। ਸ਼ਬਦਾਵਲੀ ਵਾਰ ਜਿਹੜੇ ਸੀ ਇੱਕ ਦੂਜੇ ਦੇ ਨਾਲ ਉਸਦੇ ਕਦੇ ਵੀ ਨਹੀਂ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਭਾਵੇਂ ਕਿ ਬਹੁਤ ਸਾਰੇ ਗਾਇਕਾਂ ਨੂੰ ਜਿਹੜਾ ਹੈ ਟਰੋਲ ਕੀਤਾ ਗਿਆ, ਬਹੁਤ ਸਾਰੇ ਗਾਇਕਾਂ ਨੂੰ ਬਹੁਤ ਕੁਝ ਆਖਿਆ ਗਿਆ, ਪਰ ਰਾਜਵੀਰ ਜਵੰਦਾ ਇੱਕ ਅਜਿਹਾ ਗਾਇਕ ਸੀ ਜਿਸ ਨੂੰ ਕਦੇ ਵੀ ਸਟੇਜ ਤੋਂ ਸਿੱਧੂ ਦਾ ਗਾਣਾ ਗਾਉਣ ਦੇ ਲਈ ਨਹੀਂ ਕਿਹਾ ਗਿਆ ਜਾਂ ਸਿੱਧੂ ਬਾਰੇ ਗੱਲ ਕਰਨ ਦੇ ਲਈ ਨਹੀਂ ਕਿਹਾ ਗਿਆ, ਤੇ ਸਿੱਧੂ ਮੂਸੇਵਾਲੇ ਦੇ ਬਾਰੇ ਪੋਸਟਾਂ ਜਿਹੜੀਆਂ ਨੇ ਜ਼ਰੂਰ ਪਾਈਆਂ ਨੇ ਜਵੰਦਾ ਨੇ। ਉਹਨਾਂ ਆਪ ਦੱਸਿਆ ਸੀ ਕਿ ਮੈਂ ਵੀ ਰਾਜਵੀਰ ਜਵੰਦਾ ਜਿਹੜਾ ਕਿ ਉਹ ਵੀ ਸਿੱਧੂ ਮੂਸੇਵਾਲੇ ਦਾ ਹੀ ਫੈਨ ਆ, ਤੇ ਰਾਜਵੀਰ ਜਵੰਦਾ ਦੀ ਇਹੋ ਹੀ ਗੱਲ ਉਹਨਾਂ ਦੇ ਫੈਨਸ ਨੂੰ ਬਹੁਤ ਵਧੀਆ ਚੰਗੀ ਲੱਗੀ ਸੀ ਤੇ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਵੀ ਚੰਗੀ ਲੱਗੀ ਸੀ। ਤੇ ਹਮੇਸ਼ਾ ਕੰਟਰੋਵਰਸੀ ਤੋਂ ਦੂਰ ਰਹਿਣਾ ਰਾਜਵੀਰ ਜਵੰਦਾ ਦਾ ਸਭ ਤੋਂ ਵੱਡਾ ਇਹ ਇੱਕ ਥ੍ਰੈਟ ਰਿਹਾ ਜ਼ਿੰਦਗੀ ਦਾ। ਤੇ ਰਾਜਵੀਰ ਜਵੰਦਾ ਬਹੁਤ ਵੱਡਾ ਇੱਕ ਐਕਟਰ ਸੀ, ਇੱਕ ਗਾਇਕੀ ਦਾ ਥੰਮ ਸੀ, ਜਿਸ ਦਾ ਜਾਣਾ ਬਹੁਤ ਵੱਡਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਇਸ ਮਿਲਦੇ ਆ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।